ਅਭੀ ਵਿਕਟਰੀ ਕਰਦੇ ਜੀ।
ਭਗਵੰਤ ਸਿੰਘ ਮਾਨ ਦਾ ਕੱਲ ਰੋਡ ਸ਼ੋਅ ਆ ਨਕੋਦਰ ਦੇ ਵਿੱਚ। ਬੀਬੀ ਇੰਦਰਜੀਤ ਕੌਰ ਮਾਨ ਰਾਜੂ ਚਾਟ ਵਾਲੇ ਦੇ ਪਹੁੰਚੇ ਨੇ, ਉੱਥੇ ਚਾਟ ਦਾ ਆਨੰਦ ਲੈ ਰਹੇ ਨੇ। ਤਸਵੀਰਾਂ ਤੁਹਾਨੂੰ ਜਿਹੜੀਆਂ ਦੱਖਣੀ ਗੇਟ ਨਕੋਦਰ ਤੋਂ ਇਸ ਵਕਤ ਦਿਖਾ ਰਹੇ ਨੇ। ਬੀਬੀ ਇੰਦਰਜੀਤ ਕੌਰ ਜਿਹੜਾ ਚਾਟ ਦਾ ਆਨੰਦ ਲੈ ਰਹੇ ਨੇ, ਉਹਨਾਂ ਦੇ ਨਾਲ ਸਟਾਫ ਪੂਰਾ। ਸਾਨੂੰ ਵੀ ਕਿਹਾ, ਮੌਕਾ ਦਿੱਤਾ ਇਹਨਾਂ ਨੇ ਚਾਟ ਖਾਣ ਦਾ। ਨਾਲ ਨਾਲ ਕੱਲ ਦੱਸ ਦਈਏ, ਕੱਲ 3 ਵਜੇ ਜਿਹੜਾ ਇਹ ਰੋਡ ਸ਼ੋਅ ਨਿਕਲਣਾ ਆ ਨਕੋਦਰ ਸ਼ਹਿਰ ਦੇ ਵਿੱਚ, ਆਮ ਆਦਮੀ ਪਾਰਟੀ ਤੋਂ ਭਗਵੰਤ ਸਿੰਘ ਮਾਨ ਸੀਐਮ ਨਕੋਦਰ, ਉਹਨਾਂ ਵੱਲੋਂ ਇਹ ਰੋਡ ਸ਼ੋਅ ਕੱਢਿਆ ਜਾਣਾ ਵਾ। ਕੁਝ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਚਾਟ ਦਾ ਆਨੰਦ ਲੈ ਰਹੇ ਨੇ, ਨਾਲ ਨਾਲ ਸਾਰਾ ਸਟਾਫ, ਕਿਉਂਕਿ ਮੇਰੇ ਖਿਆਲ ਥੱਕੇ ਹੋਏ ਆ, ਨਾਲ ਨਾਲ ਚਾਟ ਦਾ ਸਟਾਫ ਲੈ ਰਹੇ ਹੋ। ਕਿਸ ਤਰ੍ਹਾਂ ਜੀ ਰਾਜੂ ਦੀ ਚਾਟ, ਪਹਿਲੇ ਇਹ ਪੁੱਛਣਾ ਚਾਹਾਂਗੇ ਤੁਹਾਨੂੰ।
ਮੈਂ ਸਪੈਸ਼ਲ ਇਹਨਾਂ ਦੀ ਚਾਟ ਖਾਣ ਵਾਸਤੇ ਇੱਥੇ ਆਈ। ਵੈਸੇ ਮੈਂ ਜਾਇਜ਼ਾ ਲੈ ਰਹੀ ਸੀ ਏਰੀਏ ਦਾ ਕਿ ਜਿੱਥੇ ਕੱਲ ਨੂੰ ਮਾਨਯੋਗ ਸੀਐਮ ਸਾਹਿਬ ਨੇ ਇੱਥੇ ਰੋਡ ਸ਼ੋਅ ਕਰਨ ਆਉਣਾ, ਉਹਨਾਂ ਦਾ ਸਵਾਗਤ ਕਰਨ ਵਾਸਤੇ ਜਿੰਨੀਆਂ ਤਿਆਰੀਆਂ ਕਰ ਸਕਦੇ ਹਾਂ, ਉਹ ਤਿਆਰੀਆਂ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ। ਔਰ ਨਾਲ ਦੀ ਨਾਲ ਸਥਿਤੀ ਦਾ ਸਾਰੀ ਦਾ ਜਾਇਜ਼ਾ, ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਵੀ ਸਾਡੇ ਵਪਾਰੀ ਭਾਈਚਾਰੇ ਨੂੰ, ਦੁਕਾਨਦਾਰ ਭਾਈਚਾਰੇ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਉਹ ਪ੍ਰੋਬਲਮਸ ਵੀ ਕਿੱਥੇ ਕਿੱਥੇ ਆ ਸਕਦੀ ਹੈ, ਉਹਦਾ ਸੌਰਟ ਆਊਟ ਕੀਤਾ ਜਾ ਸਕੇ। ਜਾਇਜ਼ਾ ਲੈਣ ਵਾਸਤੇ ਆਈ ਸੀ ਔਰ ਚਾਟ ਮੈਂ ਸਪੈਸ਼ਲ ਰਾਜੂ ਦੀ ਚਾਟ ਖਾਣ ਵਾਸਤੇ ਇੱਥੇ ਆਈ ਹਾਂ ਜੀ।
ਚਾਟ ਖਾਓ ਜੀ ਨਾਲ। ਜੇ ਆਪਾਂ ਗੱਲ ਕਰੀਏ ਜੀ, ਕਿੰਨੇ ਵਜੇ ਦਾ ਟਾਈਮ ਹੈ ਜੀ ਕੱਲ ਰੋਡ ਸ਼ੋਅ ਦਾ, ਕਿੰਨੇ ਵਜੇ ਦਾ?
ਕੱਲ ਸੀਐਮ ਸਾਹਿਬ ਸਾਡੇ ਤਕਰੀਬਨ 3:30 ਵਜੇ ਇੱਥੇ ਪਹੁੰਚ ਜਾਣਗੇ। ਔਰ ਜਿਹੜਾ ਸਾਡਾ ਰੋਡ ਸ਼ੋਅ ਉਹ ਮਾਲੜੀ ਗੇਟ ਤੋਂ ਲੈ ਕੇ ਅੰਬੇਦਕਰ ਚੌਕ ਤੱਕ ਹੈ।
ਅੰਬੇਡਕਰ ਚੌਕ।
ਹਾਂਜੀ।
ਮਾਲੜੀ ਗੇਟ ਤੋਂ, ਉਸ ਤੋਂ ਬਾਅਦ ਉਹਦਾ ਕੀ ਪ੍ਰੋਗਰਾਮ?
ਉਸ ਤੋਂ ਬਾਅਦ ਫਿਰ ਸੀਐਮ ਸਾਹਿਬ ਨੇ ਅਗਲੇ ਆਪਣੇ ਜਿਹੜੇ ਉਹਨਾਂ ਦੇ ਰੋਡ ਸ਼ੋਅ ਨੇ, ਇੱਕ ਕੈਂਟ ਦੇ ਵਿੱਚ ਆ ਔਰ ਉਸ ਤੋਂ ਅੱਗੇ ਆਦਮਪੁਰ, ਫਿਰ ਉਹਦੇ ਵਾਸਤੇ ਰਵਾਨਾ ਹੋ ਜਾਣਗੇ ਜੀ।
ਮੈਡਮ, ਕੀ ਰਿਸਪੌਂਸ ਮਿਲ ਰਿਹਾ ਆਮ ਆਦਮੀ ਪਾਰਟੀ ਨੂੰ?
ਬਹੁਤ ਵਧੀਆ। ਕੱਲ ਵਾਸਤੇ ਰੋਡ ਸ਼ੋਅ ਵਾਸਤੇ ਸਾਰਾ ਹਲਕਾ ਸਾਡਾ ਪੱਬਾਂ ਭਾਰ ਹੋਇਆ। ਖਾਸ ਕਰਕੇ ਸਾਰੇ ਸਾਡਾ ਨਕੋਦਰ ਸ਼ਹਿਰ ਦੇ ਖਾਸ ਕਰਕੇ ਨਿਵਾਸੀ ਜਿਹੜੇ ਆ, ਦੁਕਾਨਦਾਰ ਜਾਂ ਜਿਹੜੇ ਸਾਰੇ, ਉਹ ਬੜੀ ਧੂਮਧਾਮ ਦੇ ਨਾਲ ਸੀਐਮ ਸਾਹਿਬ ਦਾ ਸਵਾਗਤ ਕਰਨਗੇ।
ਔਰ ਅਸੀਂ ਵੱਖ-ਵੱਖ ਥਾਵਾਂ ਤੇ ਜਿਹੜੇ ਸਾਡੇ ਪਿੰਡਾਂ ਦੇ ਵਿੱਚੋਂ ਆਉਣਾ ਲੋਕਾਂ ਨੇ ਜਾਂ ਸ਼ਹਿਰ ਦੇ ਵਿੱਚੋਂ ਅੰਦਰੋਂ ਨਿਕਲ ਕੇ ਆਉਣਾ, ਸਾਰਿਆਂ ਵਾਸਤੇ ਪਾਣੀ ਦੀ ਵਿਵਸਥਾ, ਜਲ ਪਾਣੀ ਦੀ ਵਿਵਸਥਾ ਜਿਹੜੀ ਉਹ ਕੀਤੀ ਗਈ ਆ ਤਾਂ ਕਿ ਕਿਸੇ ਨੂੰ ਕੋਈ ਤੰਗੀ ਨਾ ਆਵੇ। ਪੱਖੇ ਲਾਏ ਜਾ ਰਹੇ ਆ, ਕੂਲਰ ਲਾਏ ਜਾ ਰਹੇ ਆ, ਕਿਉਂਕਿ ਗਰਮੀ ਬਹੁਤ ਆ, ਤਾਂ ਕਿ ਗਰਮੀ ਤੋਂ ਵੀ ਰਾਹਤ ਦਿੱਤੀ ਜਾ ਸਕੇ। ਅਸੀਂ ਰਿਸਕ ਨਹੀਂ ਲੈ ਸਕਦੇ।
45 ਡਿਗਰੀ ਪਾਰ ਆ ਜੀ ਤਕਰੀਬਨ, ਗਰਮੀ ਬਹੁਤ ਹੈ। ਇਹ ਇੱਕ ਪੂਰਾ ਜ਼ੋਰ ਲਾ ਰਹੇ ਹੋ ਤੁਸੀਂ।
ਵੈਸੇ
ਮੇਰੇ ਖਿਆਲ ਹੁਣ ਨਾਲ ਨਾਲ ਚਾਟ ਦਾ ਆਨੰਦ ਵੀ ਲੈ ਰਹੇ ਹੋ ਨਾਲ ਨਾਲ।
ਬਿਲਕੁਲ ਬਿਲਕੁਲ, ਸਾਨੂੰ ਆਪਾਂ ਪੰਜਾਬੀ ਹੁੰਨੇ ਆ, ਜਦੋਂ ਕੰਮ ਕਰਨਾ ਫਿਰ ਗਰਮੀ ਗੁਰਮੀ ਕੁਛ ਨਹੀਂ ਕਹਿੰਦੀ ਆਪਾਂ ਨੂੰ।
ਹਾਂ ਹਾਂ
ਠੀਕ ਹੈ ਨਾ?
ਮੈਡਮ, ਮੈਂ ਇੱਕ ਨਵੀਂ ਅੱਜ ਗੱਲ ਦੇਖੀ ਹੈ, ਗੱਡੀ ਵੀ ਤੁਸੀਂ ਆਪ ਹੀ ਚਲਾ ਕੇ ਲਿਆਏ ਆ।
ਗੱਡੀ ਚਲਾਉਣਾ ਮੇਰਾ ਪੈਸ਼ਨ ਆ।
ਜੀ।
ਮੈਂ ਸਾਰੀ ਜ਼ਿੰਦਗੀ ਆਪਣੀ ਗੱਡੀ ਆਪ ਡਰਾਈਵ ਕੀਤੀ ਆ ਔਰ ਜਿਸ ਦਿਨ ਮੈਂ ਕਾਗਜ਼ ਦਾਖਲ ਕਰਨ ਆਈ ਸੀ, ਮੈਂ ਆਪਣੀ ਗੱਡੀ ਆਪ ਡਰਾਈਵ ਕਰਕੇ ਆਈ ਸੀ।
ਪਰ ਇਸ ਤੇ ਬਹੁਤ ਵਧੀਆ ਸਲੋਗਨ ਲਿਖੇ ਜੀ ਇਹ ਭਗਵੰਤ ਮਾਨ ਜੀ ਬਾਰੇ।
ਬਿਲਕੁਲ, ਮੇਰਾ ਬਹੁਤ ਮਨ ਕਰਦਾ ਕਿ ਮੈਂ ਆਪਣੀ ਡਰਾਈਵਿੰਗ ਆਪ ਕਰਾਂ, ਪਰ ਰੁਝੇਵੇਂ ਔਰ ਸਿਕਿਉਰਿਟੀ ਵਾਈਜ਼ ਫਿਰ ਮੈਨੂੰ ਅਵੋਇਡ ਕਰਨਾ ਪੈਂਦਾ।
ਜੀ।
ਅਦਰਵਾਈਜ਼ ਮੇਰਾ ਮਨ ਆ ਕਿ ਮੈਂ ਆਪਣੀ ਗੱਡੀ ਹਮੇਸ਼ਾ ਆਪ ਡਰਾਈਵ ਕਰਾਂ।
ਕੱਲ੍ਹ ਦੇ ਰੋਡ ਸ਼ੋਅ ਬਾਰੇ ਕੀ ਅਪੀਲ ਕਰਨਾ ਚਾਹੋਗੇ? ਕੀ ਲੋਕਾਂ ਨੂੰ?
ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੀ ਕਿ ਪਿਛਲੇ 2 ਸਾਲ ਦੇ ਵਿੱਚ ਤੁਸੀਂ ਸੀਐਮ ਸਾਹਿਬ ਦੀਆਂ ਨੀਤੀਆਂ ਤੋਂ ਖੁਸ਼ ਹੋ, ਤੁਸੀਂ ਉਹਨਾਂ ਦੇ ਲਏ ਗਏ ਫੈਸਲਿਆਂ ਤੋਂ ਖੁਸ਼ ਹੋ, ਤੁਸੀਂ ਸ਼ਹਿਰ ਦੀ ਜਿਹੜੀ ਉਹਨਾਂ ਵੱਲੋਂ ਦਿੱਤੀਆਂ ਗ੍ਰਾਂਟਾਂ, ਉਹਨਾਂ ਵੱਲੋਂ ਦਿੱਤੇ ਹੋਏ ਪ੍ਰੋਜੈਕਟ, ਬੱਸ ਅੱਡਾ ਹੋ ਗਿਆ, ਫਿਰ ਸਾਡਾ ਤਹਿਸੀਲ ਕੰਪਲੈਕਸ ਹੋ ਗਿਆ, ਫਿਰ ਸਾਡੀਆਂ ਸੜਕਾਂ ਜਿਹੜੀਆਂ ਬਹੁਤ ਵਧੀਆ ਆਲਾ ਦਰਜੇ ਦੀਆਂ ਬਣ ਰਹੀਆਂ, ਉਹਦੇ ਵਾਸਤੇ ਸੀਵਰੇਜ ਨੂੰ ਕੰਪਲੀਟ ਕੀਤਾ ਗਿਆ, ਰੇਹੜੀ ਮਾਰਕੀਟ ਬਣ ਰਹੀ ਆ, ਸਾਡਾ ਬੈਡਮਿੰਟਨ ਦਾ ਕੋਰਟ ਬਣ ਰਿਹਾ, ਬਹੁਤ ਸਾਰੇ ਐਸੇ ਤਕਰੀਬਨ ਤਕਰੀਬਨ ਪੂਰੇ ਸ਼ਹਿਰ ਦੇ ਵਿੱਚ 150 ਤੋਂ ਉੱਪਰ ਕੰਮ ਚੱਲ ਰਿਹਾ, ਹਰ ਗਲੀ ਹਰ ਮੁਹੱਲੇ ਦੇ ਵਿੱਚ ਕੰਮ ਚੱਲ ਰਿਹਾ।
ਜੀ।
ਉਹਨਾਂ ਨੂੰ ਐਪਰੀਸ਼ੀਏਟ ਕਰਨ ਵਾਸਤੇ ਮੈਂ ਆਪਣੇ ਸ਼ਹਿਰ ਨੂੰ ਅਪੀਲ ਕਰੂੰਗੀ ਕਿ ਤੁਸੀਂ ਹੁੰਮ ਹੁਮਾ ਕੇ, ਖਾਸ ਕਰਕੇ ਮੈਂ ਆਪਣੀਆਂ ਬੀਬੀਆਂ, ਭੈਣਾਂ, ਔਰਤਾਂ ਨੂੰ ਵੀ ਕਹੂੰਗੀ ਕਿ ਹੁੰਮ ਹੁਮਾ ਕੇ, ਔਰ ਪੂਰੇ ਸ਼ਹਿਰ ਨੂੰ ਵੀ ਮੈਂ ਕਹੂੰਗੀ ਕਿ ਤੁਸੀਂ ਸਾਰੇ ਹੁੰਮ ਹੁਮਾ ਕੇ ਉਹਨਾਂ ਦੇ ਸਵਾਗਤ ਵਾਸਤੇ ਜ਼ਰੂਰ ਕੱਲ੍ਹ ਨੂੰ 3:30 ਵਜੇ ਮਾਲੜੀ ਗੇਟ ਤੇ ਤੋਂ ਫੁਆਰਾ ਚੌਂਕ ਦੇ ਵਿੱਚ ਵਿੱਚ ਸਾਰੇ ਪਹੁੰਚਣ ਜੀ।
ਬਹੁਤ ਨੇਤਾ ਮਹਿੰਦਰੂ ਸਾਡੇ ਨਾਲ ਮੌਜੂਦ ਨੇ। ਮਨੀ ਜੀ, ਕੱਲ੍ਹ ਦਾ ਕੀ, ਕਿਸ ਤਰ੍ਹਾਂ ਕੀ ਉਤਸ਼ਾਹ ਤੁਹਾਡੇ ਦੇ ਵਿੱਚ?
ਕੱਲ੍ਹ ਦਾ ਜੀ ਬਹੁਤ ਪਲੈਨਿੰਗਾਂ ਕਰ ਰਹੇ ਹਾਂ। ਰੋਡ ਸ਼ੋਅ ਬਹੁਤ ਭਾਰੀ ਗਿਣਤੀ 'ਚ ਇਕੱਠ ਹੋ ਰਿਹਾ ਸ਼ਹਿਰ ਨਕੋਦਰ 'ਚ, ਪੂਰੇ ਹਲਕੇ 'ਚੋਂ ਸਾਡੇ ਨਕੋਦਰ 'ਚ ਕੱਲ੍ਹ ਇਕੱਠ ਹੋਏਗਾ ਤੇ ਸੀਐਮ ਮਾਨ ਸਾਡੇ ਭਗਵੰਤ ਸਿੰਘ ਮਾਨ ਜੀ ਕੱਲ੍ਹ ਪਹੁੰਚ ਰਹੇ 3 ਵਜੇ ਨਕੋਦਰ ਤੇ ਐਮਐਲਏ ਸਾਹਿਬ ਜਾਇਜ਼ਾ ਕਰ ਰਹੇ ਸੀਗੇ ਰੋਡ ਦਾ, ਕਿੱਥੋਂ ਸੀਐਮ ਸਾਹਿਬ ਆਉਣਗੇ, ਤੇ ਬਹੁਤ ਵਧੀਆ ਕੱਲ੍ਹ ਦਾ ਰਿਸਪੌਂਸ ਮਿਲ ਰਿਹਾ ਕਿ ਲੋਕਾਂ ਨੂੰ ਮਿਲ ਰਹੇ ਨੇ। ਵਿੱਚੋਂ ਕੁਛ ਸਾਨੂੰ ਸਮਾਂ ਮਿਲਿਆ ਤੇ ਐਮਐਲਏ ਸਾਹਿਬ ਨੇ ਚਾਟ ਖਾਧੀ ਜੀ, ਬੜਾ ਵਧੀਆ ਲੱਗਾ ਉਹਨਾਂ ਨੂੰ ਵੀ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋਈਆਂ।
ਤੁਸੀਂ ਵੀ ਖਾਧੀ ਨਾਲ ਚਾਟ ਕਿ ਨਹੀਂ?
ਬਿਲਕੁਲ ਜੀ ਬਿਲਕੁਲ, ਬੜੇ ਫੇਮਸ ਨੇ ਜੀ ਦੱਖਣੀ ਅੱਡੇ ਰਾਜੂ ਜੀ, ਤੇ ਐਮਐਲਏ ਸਾਹਿਬ ਨੇ ਮਤਲਬ ਪੁਰਾਣੀਆਂ ਯਾਦਾਂ ਆਪਣੀਆਂ ਤਾਜ਼ੀਆਂ ਕੀਤੀਆਂ ਤੇ ਲੋਕਾਂ ਨਾਲ ਰੂਬਰੂ ਹੋ ਰਹੇ ਆ।
ਜੀ।
ਬਹੁਤ ਵਧੀਆ ਸ਼ਹਿਰ ਵਾਸੀ ਸਾਨੂੰ ਸਹਿਯੋਗ ਦੇ ਰਹੇ ਆ।
ਕੱਲ੍ਹ ਦਾ ਕੀ ਮੈਸੇਜ ਦੇਣਾ ਚਾਹੋਗੇ ਨਕੋਦਰ ਵਾਸੀਆਂ ਨੂੰ?
ਕੱਲ ਦਾ ਮੈਸੇਜ ਨਹੀਂ ਜੀ, ਅਸੀਂ ਤਾਂ ਅਪੀਲ ਕਰ ਸਕਦੇ ਹਾਂ ਸ਼ਹਿਰ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਤੁਸੀਂ ਸਾਡਾ ਸਹਿਯੋਗ ਦਿਓ। ਆਪਾਂ ਸੀਐਮ ਸਾਹਿਬ ਨੂੰ ਮਿਲ ਕੇ ਤੇ ਆਪਾਂ ਸ਼ਹਿਰ ਦੀ ਰੌਣਕ ਨੂੰ ਵਧਾਈਏ ਤੇ ਨਾਲੇ ਵਧੀਆ ਇਕੱਠ ਕਰਕੇ ਸੀਐਮ ਸਾਹਿਬ ਦੀ ਝੋਲੀ 'ਚ ਜਲੰਧਰ ਦੀ ਸੀਟ ਪਾਈਏ।
ਇਹ ਰੋਡ ਸ਼ੋਅ ਕਿੱਥੋਂ ਕਿੱਥੇ ਤੱਕ ਹੋਏਗਾ ਜੀ ਕੱਲ੍ਹ ਦਾ?
ਇਹ ਜੀ ਮਾਲੜੀ ਗੇਟ ਤੋਂ ਲੈ ਕੇ ਅੰਬੇਦਕਰ ਚੌਂਕ 'ਚ ਸਮਾਪਤ ਹੋਏਗਾ ਜੀ। ਬਹੁਤ ਹੀ ਵੱਡੇ ਇਕੱਠ ਦੇ ਨਾਲ ਨਕੋਦਰੋਂ ਆਪਣਾ ਸੀਐਮ ਸਾਹਿਬ ਦਾ ਰੋਡ ਸ਼ੋਅ ਅਸੀਂ ਕਾਮਯਾਬ ਕਰਾਂਗੇ ਜੀ।
ਸ਼ੁਕਰੀਆ ਸਰ। ਕੀ ਨਾਮ ਜੀ, ਪਹਿਲਾਂ ਨਾਮ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੈਂ ਐਡਵੋਕੇਟ ਜਗਰੂਪ ਸਿੰਘ, ਹਲਕਾ coordinator legal wing, Aam Aadmi party. ਅੱਜ ਅਸੀਂ ਇੱਥੇ ਵਿਜ਼ਿਟ ਕਰਨ ਆਏ ਸੀਗੇ, ਜੋ ਕਿ ਕੱਲ ਸੀਐਮ ਸਾਹਿਬ ਦਾ ਰੋਡ ਸ਼ੋਅ ਹੈ, ਉਹਦੇ ਵਿੱਚ ਸਾਡੀਆਂ ਐਮਐਲਏ ਸਾਹਿਬ ਵੱਲੋਂ ਡਿਊਟੀਆਂ ਲੱਗੀਆਂ ਨੇ, ਉਹਨਾਂ ਦੇ ਨਾਲ ਅਸੀਂ ਅੱਜ ਇੱਥੇ ਵਿਜ਼ਿਟ ਕਰਨ ਆਏ ਹਾਂ ਤੇ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਇਹ ਸੱਦਾ ਦਿੰਦੇ ਹਾਂ ਕਿ ਕੱਲ ਦੇ ਰੋਡ ਸ਼ੋਅ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ, ਤਾਂ ਜੋ ਇਹ ਰੋਡ ਸ਼ੋਅ ਵੀ ਕਾਮਯਾਬ ਕਰ ਸਕੀਏ ਅਤੇ ਇਹ ਸੀਟ ਵੀ ਪਵਨ ਕੁਮਾਰ ਟੀਨੂ ਜੀ ਦੀ ਝੋਲੀ ਪਾ ਸਕੀਏ।
ਸ਼ੁਕਰੀਆ। ਹਾਂਜੀ।
ਧੰਨਵਾਦ ਜੀ।
ਕੀ ਨਾਂ ਜੀ?
ਮੇਰਾ ਨਾਮ ਸਾਬੀ ਧਾਰੀਵਾਲ ਹੈ ਮੈਂ ਵਲੰਟੀਅਰ ਹਾਂ ਆਮ ਆਦਮੀ ਪਾਰਟੀ।
ਜੀ।
ਔਰ ਅੱਜ ਜਿਹੜਾ ਇਹ ਰੋਡ ਸ਼ੋਅ ਕੱਲ੍ਹ ਦਾ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹੋ ਰਿਹਾ, ਉਹਦੇ ਸੰਬੰਧ ਵਿੱਚ ਐਮਐਲਏ ਸਾਹਿਬ ਦੇ ਨਾਲ ਜਿਹੜਾ ਅਸੀਂ ਮੌਕਾ ਦੇਖਣਾ ਹੈ। ਸਾਡੀਆਂ ਡਿਊਟੀਆਂ ਪਹਿਲੇ ਆਲਰੇਡੀ ਲੱਗੀਆਂ ਹੋਈਆਂ, ਅਸੀਂ ਝੰਡੇ ਵਗੈਰਾ ਜਾਂ ਪੋਸਟਰ ਜਾਂ ਫਲੈਕਸ ਵਗੈਰਾ ਉਹ ਲਗਾ ਰਹੇ ਹਾਂ। ਐਮਐਲਏ ਸਾਹਿਬ ਇੱਥੇ ਚੈੱਕ ਕਰਨ ਵਾਸਤੇ ਹੀ ਆਏ ਸੀ ਸਾਰੇ ਵੀ ਜਿਹੜੇ ਜਿਹੜੇ ਵਲੰਟੀਅਰਸ ਹੈਗੇ ਆ, ਉਹ ਆਪਣੀਆਂ ਡਿਊਟੀਆਂ ਜਿਹੜੀਆਂ ਸਹੀ ਢੰਗ ਦੇ ਨਾਲ ਨਿਭਾ ਰਹੇ, ਤਾਂ ਜੋ ਇਸ ਪ੍ਰੋਗਰਾਮ ਨੂੰ ਜਿਹੜਾ ਇਹ ਵਧੀਆ ਤਰੀਕੇ ਨਾਲ ਨੇਪਰੇ ਚਾੜ੍ਹਿਆ ਜਾ ਸਕੇ।
ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਦੱਖਣੀ ਗੇਟ ਤੋਂ ਦਿਖਾ ਰਹੇ ਸੀ, ਜਿੱਥੇ ਬੀਬੀ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ, ਕਿਉਂਕਿ ਕੱਲ ਜਿਹੜਾ ਆਮ ਆਦਮੀ ਪਾਰਟੀ ਦਾ ਰੋਡ ਸ਼ੋਅ ਆ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਸ਼ਾਮਲ ਹੋਣਾ ਆ। 3:30 ਵਜੇ ਰੋਡ ਸ਼ੋਅ ਜਿਹੜਾ ਇਹ ਮਾਲੜੀ ਗੇਟ ਤੋਂ ਲੈ ਕੇ ਜਿਹੜਾ ਅੰਬੇਡਕਰ ਚੌਂਕ ਤੱਕ ਜਾਵੇਗਾ। ਮੈਡਮ ਜੀ ਇਸ ਵਕਤ ਚਾਟ ਦਾ ਆਨੰਦ ਲੈ ਰਹੇ ਨੇ, ਨਾਲ ਨਾਲ ਜਾਇਜ਼ਾ ਲੈ ਰਹੇ ਨੇ ਕੱਲ ਦੇ ਰੋਡ ਸ਼ੋਅ ਦੇ ਬਾਰੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।